ਉਹ ਕਹਿੰਦਾ, ਮਜ਼ਾਕ ਕਾਹਦਾ ਉਡਾਉਂਦੇ ਨੇ? ਕਹਿੰਦੇ, ਮੈਂ ਦਿੱਲੀ ਰਿਹਾ ਮਾਤਾ ਜੀ ਦੇ ਕੋਲ, ਮੈਂ ਕਦੇ ਕਦੇ ਵਿੱਚ ਹਿੰਦੀ ਬੋਲਦਾ, ਇਹ ਵੀ ਮੇਰਾ ਨਾਮ ਹੀ ਹਮ ਤੋਂ ਤੁਮ ਤੋਂ ਪਾ ਲਿਆ। ਜਿਹੜਾ ਵੀ ਖਾਲਸਾ ਮੈਨੂੰ ਬੁਲਾਉਂਦਾ, ਇੱਕ ਤਾਂ ਮੈਂ ਉਮਰ ਵਿੱਚ ਛੋਟਾ ਤੇ ਦੂਜਾ ਮੈਂ ਦਿੱਲੀਓਂ ਆਇਆ ਨਵਾਂ ਹਾਂ, ਉਮਰ ਵਿੱਚ ਛੋਟਾ ਹੋਣ ਕਰਕੇ ਇਹ ਮੈਨੂੰ ਬੁਲਾਉਂਦੇ, ਓਏ ਹਮ ਤੋਂ ਤੁਮ ਤੋਂ ਇੱਧਰ, ਓਏ ਹਮ ਤੋਂ ਤੁਮ ਤੋਂ। ਕਹਿੰਦੇ ਇਹ ਮੇਰੀ ਹਿੰਦੀ ਦਾ ਮਜ਼ਾਕ ਉਡਾਉਂਦੇ ਨੇ, ਮੈਂ ਵਿੱਚ ਹਿੰਦੀ ਬੋਲ ਲੈਂਦਾ, ਇਹ ਮੇਰਾ ਮਜ਼ਾਕ ਉਡਾਉਂਦੇ ਨੇ, ਮੈਨੂੰ ਘਰ ਭੇਜ ਦੇ। ਨਵਾਬ ਕਪੂਰ ਸਿੰਘ ਨੇ ਬਾਂਹ ਤੋਂ ਪਕੜ ਕੇ ਕੋਲ ਕਰਕੇ ਕਿਹਾ, ਬੇਟੇ, ਗੁੱਸਾ ਨਾ ਕਰ ਖਾਲਸਿਆਂ ਦਾ, ਇਹ ਆਮ ਖਾਲਸੇ ਨਹੀਂ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਵਾਜੇ ਹੋਏ ਨੇ। ਇਹ ਸਵੇਰੇ ਉੱਠਦਿਆਂ ਸਾਰ ਗੁਰੂ ਦੀ ਬਾਣੀ ਦਾ ਜਾਪ ਕਰਦੇ ਨੇ, ਇਹ ਸੌਣ ਲੱਗਿਆਂ ਵੀ ਬਾਣੀ ਪੜ੍ਹਦੇ ਨੇ। ਇਹ ਗੁਰੂ ਦੇ ਨਵਾਜੇ ਹੋਏ ਖਾਲਸੇ ਨੇ। ਇਹਨਾਂ ਦੀਆਂ ਗੱਲਾਂ ਦਾ ਗੁੱਸਾ ਨਾ ਕਰਿਆ ਕਰ, ਇਹਨਾਂ ਦੇ ਮਜ਼ਾਕਾਂ ਦਾ ਗੁੱਸਾ ਨਾ ਕਰ, ਇਹਨਾਂ ਦੇ ਮਖੌਲ ਦਾ ਕਦੇ ਗੁੱਸਾ ਨਾ ਕਰੀਂ। ਪਤਾ ਕਿਉਂ? ਇਹ ਗੁਰੂ ਪੰਥ ਗੁਰੂ ਦਾ ਰੂਪ ਹੈ, ਇਹਦਾ ਗੁੱਸਾ ਨਾ ਕਰ। ਮੇਰੇ ਵੱਲ ਵੇਖ, ਘੋੜਿਆਂ ਦੀ ਲਿੱਦ ਚੁੱਕਣ ਵਾਲੇ ਨੂੰ ਨਵਾਬ ਬਣਾਇਆ ਹੋਇਆ ਹੈ। ਮੇਰੇ ਵੱਲ ਵੇਖ, ਸਿੱਖਾਂ ਦੇ ਚੋਲੇ ਕਛਹਿਰੇ ਸੀਣ ਵਾਲੇ ਨੂੰ ਨਵਾਬ ਬਣਾਇਆ ਹੋਇਆ ਹੈ। ਮੈਨੂੰ ਕੁਝ ਨਹੀਂ ਸੀ ਆਉਂਦਾ, ਮੈਨੂੰ ਤਾਂ ਵੀ ਗੁਰੂ ਪੰਥ ਨੇ ਨਵਾਬ ਬਣਾ ਦਿੱਤਾ ਹੈ। ਪੁੱਤ, ਤੂੰ ਇਹਨਾਂ ਦਾ ਮਜ਼ਾਕ ਗੁੱਸਾ ਨਾ ਕਰੀਂ, ਮਨ ਜੋੜ ਕੇ ਸੇਵਾ ਕਰ, ਤੈਨੂੰ ਪਤਾ ਨਹੀਂ ਵੀ ਕੀ ਬਣਾ ਦੇਣਾ। ਗੁੱਸਾ ਨਾ ਕਰੀਂ, ਤੈਨੂੰ ਪਤਾ ਨਹੀਂ ਗੁਰੂ ਪੰਥ ਨੇ ਕੀ ਬਣਾ ਦੇਣਾ, ਤੈਨੂੰ ਪਤਾ ਨਹੀਂ ਵੀ ਖਾਲਸਿਆਂ ਨੇ ਪਤਾ ਨਹੀਂ ਕੀ ਬਣਾ ਦੇਣਾ, ਤੂੰ ਗੁੱਸਾ ਨਾ ਕਰਿਆ ਕਰ। ਮੇਰੇ ਵੱਲ ਵੇਖ, ਘੋੜਿਆਂ ਦੀ ਲਿੱਦ ਚੁੱਕਣ ਵਾਲੇ ਨੂੰ ਨਵਾਬ ਬਣਾ ਦਿੱਤਾ। ਉਸ ਦਿਨ ਤੋਂ ਉਹ ਨੌਜਵਾਨ ਬੱਚੇ ਨੇ ਗੁੱਸਾ ਕਰਨਾ ਬੰਦ ਕਰਤਾ। ਖਾਲਸੇ ਮਜ਼ਾਕ ਉਡਾਉਣ ਕੋਈ ਗੱਲ ਨਹੀਂ, ਸਭ ਦੀ ਸੇਵਾ ਕਰਨੀ, ਸ਼ਸਤਰ ਵਿੱਦਿਆ ਸਿੱਖਣੀ, ਸਿੱਖ ਨੀਤੀ ਪੜ੍ਹਨੀ। ਸਾਧ ਸੰਗਤ, ਇੱਕ ਦਿਨ ਫਿਰ ਇੰਨੀ ਵੱਡੀ ਪਦਵੀ ਮਿਲੀ, ਮੈਦਾਨੇ ਜੰਗ ਵਿੱਚ ਉਹ ਆਪਣੀ ਤੇਗ ਦਾ ਜੌਹਰ ਵਿਖਾਉਣ ਲੱਗ ਪਿਆ। ਬ੍ਰਾਹਮਣ ਦੀ ਚੁੱਕੀ ਹੋਈ ਲੜਕੀ ਉਹਨੇ ਵਾਪਸ ਲਿਆ ਕੇ ਦਿੱਤੀ, ਜੈ ਜੈਕਾਰ ਉਹਦੇ ਨਾਮ ਦੀ ਹੋਈ। ਇੱਕ ਦਿਨ ਵਕਤ ਆਇਆ, ਉਹਨੂੰ ਪੰਥ ਵਿੱਚ ਸਭ ਤੋਂ ਵੱਡਾ ਖਿਤਾਬ ਮਿਲਿਆ। ਪਤਾ ਕੀ? ਸੁਲਤਾਨ ਉਲ ਕੌਮ ਨਵਾਬ ਜੱਸਾ ਸਿੰਘ ਆਹਲੂਵਾਲੀਆ। ਐਡਾ ਵੱਡਾ ਖਿਤਾਬ ਕੌਮ ਨੇ ਉਹਨੂੰ ਦਿੱਤਾ। ਕੱਲਾ ਨਵਾਬ ਨਹੀਂ, ਸੁਲਤਾਨ ਉਲ ਕੌਮ ਨਵਾਬ ਜੱਸਾ ਸਿੰਘ ਆਹਲੂਵਾਲੀਆ। ਐਡਾ ਵੱਡਾ ਖਿਤਾਬ ਕਦੋਂ ਮਿਲਿਆ? ਜਦੋਂ ਸਿੱਖਾਂ ਅੱਗੇ ਮਨ ਨੀਵਾਂ ਰੱਖਿਆ। ਤੇ ਜੇ ਆਕੜ ਕਰਾਂਗੇ ਫੇਰ ਦੇ ਭਾਈ, ਅੱਜ ਤਾਂ ਕਿਸੇ ਨੂੰ ਕਹਿ ਕੇ ਵੇਖੋ, ਰੌਲਾ ਹੀ ਪਿਆ ਹੋਇਆ, ਕਲੇਸ਼ ਮੁੱਕਦੇ। ਮੈਂ ਰਾਤੀਂ ਵੀ ਬੇਨਤੀ ਕੀਤੀ, ਸਾਰਾ ਜਲੂਸ ਸਿੱਖਾਂ ਨੇ ਆਪਣਾ ਆਪੇ ਕੱਢਿਆ ਹੋਇਆ, ਕੋਈ ਵੀ ਨਹੀਂ ਜਲੂਸ ਕੱਢਦਾ। ਆਪੇ ਹੀ ਅਸੀਂ ਇੱਕ ਦੂਜੇ ਨੂੰ ਨਿੰਦ ਰਹੇ ਹਾਂ, ਆਪੇ ਹੀ ਇੱਕ ਦੂਜੇ ਨੂੰ ਭੰਡ ਰਹੇ ਹਾਂ। ਆਪੋ ਆਪਣੇ ਪਰਿਵਾਰਾਂ 'ਚ ਨਜ਼ਰ ਮਾਰੋ, ਮੈਂ ਉੱਥੋਂ ਵੀ live ਕਿਹਾ, ਪਰ ਲੋਕਾਂ ਨੂੰ ਥੋੜ੍ਹੀ ਬਹੁਤੀ ਕੋਈ ਮਹਾਰਾਜ ਕਿਰਪਾ ਬਖਸ਼ਿਸ਼ ਕਰਨ, ਕਿਤੇ ਨਜ਼ਰ ਹੋ ਜਾਏ, ਸੋਝੀ ਆ ਜਾਏ। ਇੱਕ ਪਰਿਵਾਰ 'ਚ ਪੰਜ ਜੀ ਰਹਿੰਦੇ ਹੋਣ, ਸੱਜਣੋ, ਆਪਣੇ ਪਰਿਵਾਰ ਦੀਆਂ ਗੱਲਾਂ ਛੁਪਾਈ ਦੀਆਂ ਨੇ, ਲੋਕਾਂ ਵਿੱਚ ਨਹੀਂ ਲੋਕ ਦੱਸਦੇ। ਦੱਸੋ, ਕੋਈ ਘਰ ਦੀਆਂ ਕਮੀਆਂ ਪਾਉਂਦਾ ਫੇਸਬੁੱਕ ਤੇ? ਕੋਈ ਆਪਣੇ ਘਰ ਪਰਿਵਾਰ ਦੀਆਂ ਕਮੀਆਂ ਪਾਉਂਦਾ ਫੇਸਬੁੱਕ ਤੇ? ਪੰਥ ਵੀ ਇੱਕ ਪਰਿਵਾਰ ਹੈ। ਜਦੋਂ ਤੁਸੀਂ ਇੱਕ ਦੂਜੇ ਦੀਆਂ ਕਮੀਆਂ ਫੇਸਬੁੱਕਾਂ ਤੇ, ਫੇਸਬੁੱਕਾਂ ਤੇ ਪਾਓਗੇ, ਇਹ ਪੰਥ ਖਿੰਡ ਜਾਏਗਾ, ਕੌਮ ਖਿਲਰ ਗਈ ਹੈ। ਇੱਕੋ ਹੀ ਕਾਰਨ ਹੈ, ਇੱਕੋ ਹੀ ਕਾਰਨ ਹੈ, ਈਗੋ, ਹਉਮੈ, ਅਹੰਕਾਰ। ਖਾਲਸੇ ਨੇ ਖਾਲਸਾ ਹੋ ਕੇ ਸਮਰਪਣ ਨਹੀਂ ਕੀਤਾ। ਇਹ ਤਾਂ ਫਤਿਹ ਬੁਲਾਉਣ ਵਿੱਚ ਹੀ ਸਮਰਪਣ ਸੀ ਕਿ ਅਸੀਂ ਨਹੀਂ, ਇਹ ਸਭ ਕੁਝ waheguru ਦਾ ਹੈ। ਸਿੱਖਾ ਸਭ ਕੁਝ ਸੇਵਾ ਕਰਕੇ ਸਮਰਪਣ ਕਰ ਗੁਰੂ। ਕੀ ਕਹਿਣਾ ਹੈ? ਤੁਧ ਆਗੇ ਅਰਦਾਸ ਹਮਾਰੀ। ਪੜ੍ਹੋ। ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ। ਇੱਕ ਵਾਰ ਸਾਰੇ ਪੜ੍ਹੋ, ਜਿਹਨੂੰ ਜਿਹਨੂੰ ਜੋ ਜੋ ਵਡਿਆਈ ਮਿਲੀ ਹੈ, ਸੇਵਾ ਕਰਕੇ, ਸਿਮਰਨ ਕਰਕੇ, ਪਰਿਵਾਰ, ਬੱਚੇ, ਵਿਦੇਸ਼ ਦੇ ਸੁੱਖ, ਘਰ ਪਰਿਵਾਰ, ਜੋ ਵੀ ਤੁਹਾਨੂੰ ਮਿਲਿਆ, ਉਹ ਗੁਰੂ ਮੰਤਰੋਂ ਸਮਰਪਣ ਹੋ ਕੇ ਕਹੋ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਕਹੋ ਨਾਨਕ ਸਭ ਗੱਜ ਕੇ। ਕੋਈ ਨਾਉ ਨ ਜਾਣੈ ਮੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨ ਜਾਣੈ ਮੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨ ਜਾਣੈ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨ ਜਾਣੈ, ਕਹੋ ਨਾਨਕ ਸਭ ਤੇਰੀ ਵਡਿਆਈ। ਤੁਧ ਆਗੈ ਅਰਦਾਸ ਹਮਾਰੀ, ਤੁਧ ਆਗੈ ਅਰਦਾਸ ਹਮਾਰੀ, ਤੁਧ ਆਗੈ ਅਰਦਾਸ ਹਮਾਰੀ। ਗੱਜ ਕੇ। ਤੁਧ ਆਗੈ ਅਰਦਾਸ ਹਮਾਰੀ। ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨ ਜਾਣੈ ਮੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨ ਜਾਣੈ, ਕਹੋ ਨਾਨਕ
ਸਭ ਤੇਰੀ ਵਡਿਆਈ।
ਗੱਜ ਕੇ, ਕੋਈ ਨਾਉ ਕਹੋ ਨਾਨਕ
ਸਭ ਤੇਰੀ ਵਡਿਆਈ।
ਅੱਛਾ, ਜਿੰਨੇ ਤੁਸੀਂ ਬੈਠੇ ਤੁਹਾਡੀ ਆਵਾਜ਼ ਨਹੀਂ ਆਉਂਦੀ। ਬੀਬੀਓ, ਤੁਸੀਂ ਚਾਹ ਪੀਤੀ ਹੈ? ਚਾਹ ਪੀਤੀ ਹੈ? ਗੱਜ ਕੇ ਬੋਲੋ। ਜਿਹਦੀ ਖਾਈਏ ਬਾਜਰੀ, ਉਹਦੀ ਦਈਏ ਹਾਜ਼ਰੀ। ਜਿਹਦਾ ਖਾਈਏ ਉਹਨੂੰ ਸ਼ਾਬਾਸ਼, ਜਿਸ ਦਾ ਦਿੱਤਾ ਖਾਵਣਾ ਤਿਸ ਕਹੀਏ ਸ਼ਾਬਾਸ਼। ਆਓ ਉਸ ਗੁਰੂ ਨੂੰ ਵਡਿਆਈ ਕਰਕੇ ਕਹੋ, ਕਹੋ ਨਾਨਕ ਸਭ ਤੇਰੀ ਵਡਿਆਈ, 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 ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੈ ਮੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੈ ਮੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੈ ਮੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੈ ਮੇਰਾ, ਕਹੋ ਨਾਨਕ
ਸਭ ਤੇਰੀ ਵਡਿਆਈ।
ਆਖੋ ਸਤਿਨਾਮ ਸ੍ਰੀ, ਫਿਰ ਆਖੋ ਸਤਿਨਾਮ ਸ੍ਰੀ। ਸਾਧ ਸੰਗਤ, ਕੋਈ ਵੀ ਚੀਜ਼ ਹੈ, ਜਦੋਂ ਉਹ ਨਿਵਾਣ ਵਿੱਚ ਜਾਂਦੀ ਹੈ, ਭਰਨਾ ਸ਼ੁਰੂ ਹੋ ਜਾਂਦੀ ਹੈ। ਤੁਸੀਂ ਕੌਲੀ ਵਿੱਚ ਕੋਈ ਚੀਜ਼ ਪਾਉਂਦੇ ਹੋ, ਉਹ ਭਰਦੀ ਪਤਾ ਕਿਉਂ ਹੈ? ਵਿੱਚੋਂ ਨੀਵੀਂ ਹੈ ਭਾਈ। ਗਲਾਸ ਵਿੱਚ ਪਾਣੀ ਤਾਂ ਟਿਕਦਾ ਹੈ, ਉਹ ਵਿੱਚੋਂ ਨੀਵਾਂ ਹੈ। ਕੋਈ ਵੀ ਨੀਵੀਂ ਚੀਜ਼ ਭਰਨੀ ਸ਼ੁਰੂ ਹੋ ਜਾਂਦੀ ਹੈ। ਜਦੋਂ ਕੋਈ ਸਿੱਖ ਆਪਣਾ ਮਨ ਨੀਵਾਂ ਰੱਖ ਕੇ ਗੁਰੂ ਨੂੰ ਕਹੇ, ਪਾਤਸ਼ਾਹ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਉਹ ਭਰਨਾ ਸ਼ੁਰੂ ਹੋ ਜਾਂਦਾ ਹੈ। ਉਹਦੇ ਚ ਗੁਣ ਥੋੜੇ ਵੀ ਹੋਣ, ਉਹ ਵੱਡਾ ਹੋਣਾ ਸ਼ੁਰੂ ਹੋ ਜਾਏਗਾ। ਇਹਨੂੰ ਮਹਾਰਾਜ ਕਹਿੰਦੇ, ਕਬੀਰ ਚੰਦਨ ਕਾ ਵਿਰਵਾ ਭਲਾ। ਦੂਜੇ ਪਾਸੇ ਕੋਲ ਚੰਦਨ ਨਹੀਂ, ਚੰਦਨ ਦੇ ਨਾਲ ਹੋਰ ਦਰਖਤ ਨੇ, ਪਰ ਉਹ ਚੰਦਨ ਦੇ ਕੋਲ ਨੀਵੇਂ ਹੋ ਗਏ। ਭਾਈ ਚੰਦਨ ਦੀ ਖੁਸ਼ਬੂ ਉਹਨਾਂ ਵਿੱਚ ਟ੍ਰਾਂਸਫਰ ਹੋ ਗਈ, ਉਹਨਾਂ ਚੋਂ ਵੀ ਚੰਦਨ ਵਰਗੀ ਖੁਸ਼ਬੂ ਆਉਣ ਲੱਗ ਪਈ। ਪੜ੍ਹੋ, ਕਬੀਰ ਚੰਦਨ ਕਾ ਵਿਰਵਾ ਭਲਾ, ਵੇੜਿਓ ਢਾਕ ਪਲਾਸ, ਓਏ pithichand ਹੋਏ ਰਹਿ ਵਸੇ ਜੋ ਚੰਦਨ ਪਾਸ। ਜਿਹੜੇ ਚੰਦਨ ਦੇ ਕੋਲ ਹੋਏ, ਉਹ ਚੰਦਨ ਵਰਗੇ ਹੋ ਗਏ। ਕਿਉਂ ਭਾਈ? ਉਹ ਚੰਦਨ ਤੋਂ ਨੀਵੇਂ ਸੀ। ਅੱਛਾ, ਇੱਕ ਦਰਖਤ ਦਾ ਨਾਲ ਮਹਾਰਾਜ ਨੇ ਜ਼ਿਕਰ ਕਰਦਾ, ਕਹਿੰਦੇ ਉਹ ਚੰਦਨ ਦੇ ਕੋਲ ਹੀ ਹੁੰਦਾ ਹੈ, ਉਹ ਚ ਨਹੀਂ ਖੁਸ਼ਬੂ ਆਉਂਦੀ। ਮਹਾਰਾਜ ਕਿਉਂ? ਕਹਿੰਦੇ ਉਹ 'ਚ ਦੋ ਕਮੀਆਂ, ਇੱਕ ਤਾਂ ਉਹਨੂੰ ਉੱਚਾ ਹੋਣ ਦਾ ਮਾਣ ਹੁੰਦਾ ਕਿ ਮੈਂ ਚੰਦਨ ਨਾਲੋਂ ਉੱਚਾ। ਦੂਜਾ ਕਹਿੰਦੇ ਦੋ ਕਮੀਆਂ ਉਹ 'ਚ ਹੋਰ ਨੇ, ਇੱਕ ਉਹ ਵਿੱਚੋਂ ਖਾਲੀ ਹੁੰਦਾ ਹੈ ਤੇ ਅਗਲੀ ਕਮੀ ਉਹਦੀ ਇੱਕ ਇੱਕ ਗਿੱਠ ਉੱਤੇ ਉਹ 'ਚ ਗੰਢਾਂ ਪਈਆਂ ਹੋਈਆਂ ਨੇ। ਉਹ ਕਿਹੜਾ ਦਰਖਤ ਹੈ? ਬਾਂਸ। ਉਹਨੂੰ ਉੱਚੇ ਹੋਣ ਦਾ ਮਾਣ, ਵਿੱਚੋਂ ਪੋਲਾ, ਇੱਕ ਇੱਕ ਗਿੱਠ ਉੱਤੇ ਗੰਢ, ਇਸ ਲਈ ਉਹਦੇ ਵਿੱਚ ਚੰਦਨ ਕੋਲ ਹੁੰਦਿਆਂ ਵੀ ਚੰਦਨ ਦੀ ਖੁਸ਼ਬੂ ਨਹੀਂ ਆਉਂਦੀ। ਏਦਾਂ ਕਿਸੇ ਨੂੰ ਮਾਣ ਆ ਜਾਏ, ਮੈਂ ਬਹੁਤ ਉੱਚਾ ਹਾਂ। ਏਦਾਂ ਕੋਈ ਅੰਦਰੋਂ ਸ਼ਰਧਾ ਭਾਵਨਾ ਤੋਂ ਖਾਲੀ ਹੋ ਕੇ ਗੁਰੂ ਕੋਲ ਆ ਜਾਏ, ਏਦਾਂ ਕਿਸੇ ਦੇ ਮਨ ਵਿੱਚ ਬੇਵਿਸ਼ਵਾਸੀ ਦੀਆਂ ਗੰਢਾਂ ਹੋਣ, ਉਹ ਗੁਰੂ ਕੋਲ ਆਏਗਾ, ਗੁਰੂ ਦੀ ਬਖਸ਼ਿਸ਼ ਨਹੀਂ ਪਾਏਗਾ। ਉਹਨੂੰ ਚਿੱਤ 'ਚ ਮਾਣ ਆ ਜਾਏ, ਮੈਂ ਪੜ੍ਹਿਆ ਬਹੁਤ ਹੈ, ਭਾਵਨਾ ਹੈ ਨਹੀਂ ਅੰਦਰ, ਭਾਵਨਾ ਤੋਂ ਖਾਲੀ, ਮਨ ਵਿੱਚ ਬੇਵਿਸ਼ਵਾਸੀ ਦੀਆਂ ਗੱਠਾਂ, ਵਿਸ਼ਵਾਸ ਹੀ ਨਹੀਂ ਗੁਰੂ ਤੇ, ਗੁਰੂ ਦੀ ਬਖਸ਼ਿਸ਼ ਨਹੀਂ ਪਾਏਗਾ। ਸਾਧ ਸੰਗਤ, ਇਹ ਤਿੰਨ ਕਮੀਆਂ ਆ ਜਾਣ, ਸਿੱਖ ਵਿੱਚ ਗੁਰੂ ਦੀ ਬਖਸ਼ਿਸ਼ ਟ੍ਰਾਂਸਫਰ ਨਹੀਂ ਹੋਏਗੀ। ਕਦੇ ਵੀ ਗੁਰੂ ਦੇ ਗੁਣ ਸਿੱਖ ਵਿੱਚ ਪ੍ਰਵੇਸ਼ ਨਹੀਂ ਕਰਨਗੇ। ਕਿਉਂ? ਆ ਤਿੰਨ ਕਮੀਆਂ ਵਿੱਚ ਆ ਗਈਆਂ। ਉੱਚੇ ਹੋਣ ਦਾ ਮਾਣ ਉਹਨੂੰ ਆ ਗਿਆ ਕਿ ਮੈਂ ਆਹ ਕੁਝ। ਇਹਨੂੰ ਮਹਾਰਾਜ ਨੇ ਨਾਲ ਹੀ ਸ਼ਲੋਕ ਲਿਖਤਾ ਫਿਰ। ਕਹਿੰਦੇ ਜੇ ਕਿਸੇ ਵਿੱਚ ਗੁਰੂ ਦੇ ਗੁਣ ਨਹੀਂ ਭਰ ਰਹੇ ਨਾ, ਸਮਝੋ ਬਾਂਸ ਦੀ ਨਿਆਈਂ ਹੈ। ਕਬੀਰ ਬਾਂਸ ਵਡਾਈ ਬੁੱਢਿਆ, ਪੜ੍ਹੋ, ਕਬੀਰ ਬਾਂਸ ਵਡਾਈ ਬੁੱਢਿਆ, ਇਉ ਮਤ ਡੁਬੋ ਕੋਏ, ਚੰਦਨ ਕੈ ਨਿਕਟੈ ਵਸੈ, ਬਾਂਸ ਸੁਗੰਧ ਨਾ ਹੋਇ। ਕਹਿੰਦੇ ਚੰਦਨ ਦੇ ਕੋਲ ਰਹਿੰਦਾ, ਪਰ ਉਹਦੇ 'ਚ ਨਹੀਂ ਖੁਸ਼ਬੂ। ਕਿਉਂ ਭਾਈ? ਉਹ ਅੰਦਰੋਂ ਖਾਲੀ ਰਹਿ ਗਿਆ। ਭਾਵਨਾ ਲੈ ਕੇ ਆਉਣੀ ਸੀ, ਗੁਰਦੁਆਰੇ ਲਾਏ ਭਾਵਨੀ, ਇਕ ਨਾ ਦਸਵਾਂ ਦਵਾਰ ਦਿਖਾਇਆ। ਤਰਕ ਨਹੀਂ, ਭਾਵਨਾ। ਕੱਲਾ ਤਰਕ ਨਹੀਂ ਚਾਹੀਦਾ। ਮੈਂ ਕਈ ਵਾਰ ਇਹ ਬੇਨਤੀ ਕਰਦਾ ਨਾ, ਤਰਕ ਨੇ ਮਾਰ ਲਏ, ਆਹ ਵੀ ਨਹੀਂ ਠੀਕ, ਆਹ ਵੀ ਨਹੀਂ ਠੀਕ। ਅੱਛਾ, ਕੀ ਤਰਕ ਹੋਣਾ ਨਹੀਂ ਚਾਹੀਦਾ? ਤਰਕ ਹੋਣਾ ਚਾਹੀਦਾ ਭਾਈ, ਪਰ ਭਾਵਨਾ ਵੀ ਅੰਦਰ ਹੋਣੀ ਚਾਹੀਦੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਤਰਕ ਤੋਂ ਹੀ ਸ਼ੁਰੂ ਹੁੰਦੀ ਹੈ। ਇਹ ਨਹੀਂ ਕਿ ਤਰਕ ਨਹੀਂ, ਜਿਹੜੇ ਬੰਦਾ ਤਰਕ ਨਹੀਂ ਕਰਦਾ ਨਾ katha ਵਿੱਚ, ਉਹਨੂੰ katha ਵਾਚਕ ਹੀ ਨਹੀਂ ਸਮਝਦੇ। ਜਿਹਨੇ ਇੱਕ ਦੋ ਰੌਲੇ ਘਸੂੜੀਆਂ ਜਿਹੀਆਂ ਪਾਈਆਂ, ਵਿਆਹ ਵੀ ਗਲਤ ਹੈ, ਦੋ ਤਿੰਨ ਬਾਦਲਾਂ ਨੂੰ ਗਾਲਾਂ ਕੱਢੀਆਂ, ਦੋ ਤਿੰਨ ਉਹਨੂੰ ਕੱਢੀਆਂ, ਇਹ ਬਈ katha ਵਾਚਕ ਬੜਾ ਸੱਚ ਬੋਲਦਾ। ਨਹੀਂ, ਗੁਰਦੁਆਰੇ ਭਾਵਨਾ ਚਾਹੀਦੀ ਹੈ, ਗੁਰਦੁਆਰੇ ਲਾਏ ਭਾਵਨਾ। ਜਿੱਥੋਂ ਤੱਕ ਗੱਲ ਤਰਕ ਦੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਤਰਕ ਤੋਂ ਸ਼ੁਰੂ ਹੋਈ ਹੈ। ਸੋਚੈ ਸੋਚ ਨਾ ਹੋਵਈ, ਤਰਕ ਹੀ ਹੈ। ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ। ਇਸ ਦਾ ਤਰਕ ਹੀ, ਤਰਕ ਹੀ। ਜੇ ਬੰਨਾ ਪੁਰੀਆਂ ਭਾਰ, ਕਹਿੰਦੇ ਭਾਈ ਸੁੱਚਮ ਤਾਂ ਸੁੱਚੇ ਹੋਣ ਨਾਲ ਸੁੱਚਾ ਹੋ ਹੀ ਨਹੀਂ ਸਕਦਾ। ਭੁੱਖੇ ਰਹਿਣ ਨਾਲ ਜੇ ਕੋਈ ਕਹੇ ਕਿ ਮੈਂ ਰੱਬ ਨੂੰ ਪਾਲਣਾ, ਪਾ ਹੀ ਨਹੀਂ ਸਕਦਾ। ਚੁੱਪੈ ਚੁੱਪ ਨਾ ਹੋਵਈ, ਜੇ ਲਾਏ ਰਾਵਾਂ ਲਿਵ ਤਾਰ। ਕਹਿੰਦੇ ਕੋਈ ਚੁੱਪ ਧਾਰਨ ਕਰੇ, ਮੈਂ ਤਾਂ ਬੋਲਦਾ ਨਹੀਂ ਕਿਸੇ ਨਾਲ, ਰੱਬ ਮਿਲ ਜਾਣਾ। ਕਹਿੰਦੇ ਮੌਨ ਰੱਖਣ ਨਾਲ ਥੋੜੀ, ਇਹ ਤਰਕ ਹੀ ਆ ਭਾਈ। ਮਹਾਰਾਜ ਫਿਰ ਬੋਲਣਾ ਚਾਹੀਦਾ? ਕਹਿੰਦੇ ਹਾਂ ਬੋਲਣਾ ਚਾਹੀਦਾ। ਕਿੱਥੇ? ਸੰਤ ਮਿਲੈ ਕਿਛ ਸੁਣੀਐ ਕਹੀਐ। ਮਹਾਰਾਜ ਚੁੱਪ ਵੀ ਰਹਿਣਾ ਚਾਹੀਦਾ? ਕਹਿੰਦੇ ਚੁੱਪ ਵੀ ਰਹਿਣਾ ਚਾਹੀਦਾ। ਮਹਾਰਾਜ ਕਿੱਥੇ? ਕਹਿੰਦੇ ਜੇ ਕੋਈ ਮਿਲੇ ਅਸੰਤ ਮਸਟ ਕਰ, ਸੰਤ ਮਿਲ ਜਾਏ, ਅਸੰਤ ਮਿਲ ਜਾਏ, ਚੁੱਪ ਕਰ ਜਾ, ਉਹਦੇ ਨਾਲ ਵਾਰਤਾਲਾਪ ਕਰੋ। ਕਿਉਂ? ਉਹਨੇ ਕੋਈ ਨਾ ਕੋਈ ਨਿੰਦਿਆ ਦੀ ਮੈਲ ਲਾ ਦੇਣੀ, ਉਹਦੇ ਨਾਲ ਕੋਈ ਵਾਰਤਾਲਾਪ ਨਾ, ਚੁੱਪ ਚੁੱਪ। ਸੰਤ ਮਿਲੈ ਕਿਛ ਸੁਣੀਐ ਕਹੀਐ, ਜਬ ਲਗ ਦੁਨੀਆ ਰਹੀਐ, ਨਾਨਕ ਕਿਛ ਸੁਣੀਐ ਕਿਛ ਕਹੀਐ। ਬੋਲੋ ਭਾਈ, ਚੁੱਪ ਨਾ ਰਹੋ। ਪਰ ਜਿੱਥੇ ਚੁੱਪ ਕਰਨਾ ਕਿੱਥੇ? ਸੰਤ ਮਿਲੈ ਕਿਛ ਸੁਣੀਐ ਕਹੀਐ, ਮਿਲੈ ਅਸੰਤ ਮਸਟ ਕਰ ਜਾਈਐ। ਬਾਬਾ ਬੋਲਣਾ ਕਿਆ ਕਹੀਏ, ਜਿੱਥੇ ਕੋਈ ਅਸੰਤ ਸੰਗਤ ਹੋਵੇ ਚੁੱਪ ਕਰੋ, ਉੱਥੇ ਨਾ ਨਿੰਦਿਆ। ਤਰਕ ਚਾਹੀਦਾ, ਪਰ ਤਰਕ ਇੰਨਾ ਨਹੀਂ ਚਾਹੀਦਾ ਕਿ ਭਾਵਨਾ ਅੰਦਰੋਂ। ਸਿੱਖ ਦੇ ਅੰਦਰ ਭਾਵਨਾ ਚਾਹੀਦੀ ਹੈ। ਭਾਵਨਾ ਨਾਲ ਤੁਸੀਂ ਗੁਰੂ ਨੂੰ ਪੜ੍ਹ ਸਕੋਗੇ, ਸਮਝ ਸਕੋਗੇ, ਬੁੱਝ ਸਕੋਗੇ, ਇਕੱਲੇ ਤਰਕ ਨਾਲ ਨਹੀਂ। ਗੁਰੂ ਨੂੰ ਭਾਵਨਾ ਵਾਲੀਆਂ ਅੱਖਾਂ ਨਾਲ ਦੇਖੋ। ਜੇ ਭਾਵਨਾ ਨਹੀਂ, ਭਾਵਨਾ ਤੋਂ ਖਾਲੀ ਹੈ, ਇਹਨੂੰ ਮਹਾਰਾਜ ਕਹਿੰਦੇ ਭਾਵਨਾ ਵਿਹੀਨ ਕੋ ਕੈਸੇ ਕੇ ਤਰਤ। ਭਾਵਨਾ ਤੋਂ ਬਗੈਰ ਕਿਵੇਂ ਤਰੋਗੇ? ਗੁਰਦੁਆਰੇ ਭਾਵਨਾ ਚਾਹੀਦੀ, ਨਹੀਂ ਤਾਂ ਫਿਰ ਕਬੀਰ ਬਾਂਸ ਵਡਾਈ ਬੁੱਢਿਆ। ਕਹਿੰਦੇ ਉਹ ਗੋਲੇ ਸੀ ਚੰਦਨ ਦੇ, ਕੁਛ ਨਹੀਂ ਮਿਲਿਆ, ਬਾਂਸ ਖਾਲੀ। ਇਉ ਮਤ ਡੁਬੋ ਕੋਏ, ਚੰਦਨ ਕੈ ਨਿਕਟੈ ਵਸੈ, ਬਾਂਸ ਸੁਗੰਧ ਨਾ ਹੋਏ। ਜਿਹਦੇ ਭਾਵਨਾ ਨਾਲ ਕੋਈ ਆਇਆ, ਉਹਨੂੰ ਲੋਕ ਚੋਰ ਵੀ ਕਹਿੰਦੇ ਸੀ। ਗੁਰੂ ਨੇ ਚੋਰ ਰਹਿਣ ਨਹੀਂ ਦਿੱਤਾ। ਚੋਰ ਨੂੰ ਵੀ ਕੀ ਬਣਾਤਾ? pithichand ਛੀਨਾ, ਗੁਰੂ ਕਾ ਸੀਨਾ। ਕਿਉਂਕਿ ਭਾਵਨਾ ਨਾਲ ਆਇਆ ਗੁਰੂ ਕੋਲ ਭਾਈ। ਜਦੋਂ ਭਾਵਨਾ ਨਾਲ ਆਓ, ਫਿਰ ਜੋ ਮੰਗ ਲਓ ਉਹ ਮਿਲਦਾ ਹੈ। ਇੱਕ ਬੇਨਤੀ ਮੈਂ ਵੀ ਕਰਦਾ, ਜੋ ਤੁਹਾਡੇ ਭਾਗਾਂ 'ਚ ਲਿਖਿਆ ਹੈ, ਉਹ ਤੇ ਮਿਲਣਾ ਹੀ ਮਿਲਣਾ ਹੈ। ਜੋ ਨਹੀਂ ਵੀ ਲਿਖਿਆ, ਗੁਰੂ ਉਹ ਵੀ ਲਿਖਣ ਦੀ ਸਮਰੱਥਾ ਰੱਖਦਾ ਹੈ।
ਗੁਰੂ ਨੂੰ ਐਵੇਂ ਤਰਕ ਨਾਲ ਨਹੀਂ, ਮਤਲਬ ਗਿਆਨ ਨਾਲ ਗੁਰੂ ਨੂੰ ਪਾਉਣਾ ਨਹੀਂ। ਜੋ ਭਾਗਾਂ 'ਚ ਲਿਖਿਆ ਮਸਤਕ ਵਿੱਚ, ਉਹ ਤੇ ਡੈਫੀਨਿਟ ਮਿਲਣਾ ਹੀ ਮਿਲਣਾ ਹੈ। ਜੋ ਨਹੀਂ ਵੀ ਲਿਖਿਆ, ਗੁਰੂ ਉਹ ਵੀ ਲਿਖਣ ਦੀ ਸਮਰੱਥਾ ਰੱਖਦਾ ਹੈ। ਜੋ ਲਿਖਿਆ ਹੋਇਆ ਉਹਨੂੰ ਕੱਟਣ ਦੀ ਵੀ ਸਮਰੱਥਾ ਰੱਖਦਾ ਹੈ।